BJP ਸਰਕਾਰ ਮੁਰਦਾਬਾਦ, ਮੁਰਦਾਬਾਦ। ਅੱਜ ਜਿਹੜਾ ਇੱਥੋਂ ਦਾ ਹਲਕਾ ਇੰਚਾਰਜ ਅਜਨਾਲੇ ਦਾ amarpal singh boni ਤੇ ਜਿਹੜਾ ਤਰਨਜੀਤ ਸਿੰਘ ਸੰਧੂ, ਜਿਹਨੂੰ ਬੀਜੇਪੀ ਨੇ ਅੰਮ੍ਰਿਤਸਰ ਤੋਂ ਟਿਕਟ ਦਿੱਤੀ ਆ, ਉਹਦਾ ਉਹਦਾ ਨਗਰ ਥੋਬੇ ਦੇ ਵਿੱਚ ਡਟਵਾਂ ਵਿਰੋਧ ਕੀਤਾ ਗਿਆ ਏ। ਬੀਜੇਪੀ ਸਰਕਾਰ ਦਾ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾਊਗਾ। ਆਪਣੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਗੱਲਾਂ ਨਾ ਸੁਣਨ ਵਾਲੀ ਮੋਦੀ ਸਰਕਾਰ ਦਾ ਆ ਪਿੰਡਾਂ ਵਿੱਚ ਡਟਵਾਂ ਵਿਰੋਧ ਹੋ ਰਿਹਾ ਏ। ਪਿੰਡਾਂ ਵਿੱਚ ਡਟਵਾਂ ਵਿਰੋਧ ਮੋਦੀ ਸਰਕਾਰ ਦੇ ਲਾਣੇ ਦਾ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੁਣ ਤੁਹਾਨੂੰ ਚੇਤਾ ਆ ਗਿਆ, ਕਿਸਾਨ ਮਰੇ ਤਿੰਨ ਸੌ ਸੱਤਰ, ਉੱਥੇ ਤਿੰਨ ਸੌ ਪੰਜਾਹ ਕਿਸਾਨ ਮਰ ਗਏ। ਅੱਜ ਤੁਹਾਨੂੰ ਚੇਤਾ ਆ ਗਿਆ ਪਿੰਡਾਂ 'ਚ। ਓਏ ਲੱਖ ਲਾਹਨਤ ਤੁਹਾਡੀ ਓਏ, ਓਏ ਲੱਖ ਲਾਹਨਤ ਓਏ, ਓਏ ਫਿੱਟੇ ਮੂੰਹ ਤੁਹਾਡਾ ਓਏ ਅਕਾਲੀ। ਓਏ ਆਪਣੇ ਆਪ ਨੂੰ, ਓਏ ਆਪਣੇ ਆਪ ਨੂੰ ਅਕਾਲੀ ਦਿਖਾਉਂਦਾ ਏ। ਓ ਪੱਗ ਬੱਧੀ ਸਿਰ ਤੇ, ਪੱਗ ਬੱਧੀ ਸਿਰ ਤੇ। ਓ ਲੱਖ ਲਾਹਨਤ ਓਏ, ਓ ਲੱਖ ਲਾਹਨਤ ਤੁਹਾਡੀ ਓਏ, ਓ ਲੱਖ ਲਾਹਨਤ ਓਏ। ਓ ਪੱਗਾਂ ਬੱਧੀਆਂ ਸਿਰ ਤੇ ਓਏ। ਓਏ ਕਿਸਾਨਾਂ ਨੂੰ ਰੋਲਤਾ ਤੁਸੀਂ ਓਏ, ਓਏ ਕਿਸਾਨਾਂ ਨੂੰ ਰੋਲਤਾ ਓਏ, ਓਏ ਕਿਸਾਨਾਂ ਨੂੰ ਰੋਲਤਾ ਓਏ। ਓ ਲਾਣਾ ਲਾਣਾ ਲਾਣਾ, ਓ ਮਰੀਆਂ ਜ਼ਮੀਰਾਂ ਵਾਲੇ, ਓ ਮਰੀਆਂ ਜ਼ਮੀਰਾਂ ਵਾਲੇ, ਮਰੀਆਂ ਜ਼ਮੀਰਾਂ ਵਾਲੇ, ਓ ਮਰੀਆਂ ਜ਼ਮੀਰਾਂ, ਮਰੀਆਂ ਜ਼ਮੀਰਾਂ ਵਾਲੇ, ਓ ਜ਼ਮੀਰਾਂ ਨਹੀਂ ਹੈਗੀਆਂ ਤੁਹਾਡੀਆਂ ਓਏ। ਆਈ ਪੱਗਾਂ ਸਿਰ ਫਸਾਏ, ਪੱਗਾਂ ਸਿਰ।
ਸ਼ੁਭ ਕਰਨ ਦੇ ਕਾਤਲ ਹੋ, ਸ਼ੁਭ ਕਰਨ ਦੇ ਕਾਤਲ ਹੋ, ਮਰੀਆਂ ਜ਼ਮੀਰਾਂ ਵਾਲਿਆਂ ਦਾ ਬੇੜਾ ਹੀ ਗਰਕ, ਕਾਤਲ ਹੋਏ ਹੋਏ।
ਓ ਪੱਗਾਂ ਸਿਰ ਫਸਾਏ ਓਏ, ਓ ਮਰੀਆਂ ਜ਼ਮੀਰਾਂ ਵਾਲੇ ਓਏ, ਓ ਮਰੀਆਂ ਜ਼ਮੀਰਾਂ ਵਾਲੇ, ਮਰੀਆਂ ਜ਼ਮੀਰਾਂ ਵਾਲੇ, ਓ ਮਰੀਆਂ ਜ਼ਮੀਰਾਂ ਵਾਲੇ, ਓ ਜ਼ਮੀਰਾਂ ਮਰ ਗਈਆਂ ਓਏ।
ਜ਼ਮੀਰਾਂ
ਓ ਟਕੇ ਟਕੇ ਦੇ ਵਿਕਣ ਵਾਲੇ, ਟਕੇ ਟਕੇ ਦੇ। ਓ ਪੱਗਾਂ ਹੀ ਸਿਰ ਫਸਾਏ, ਪੱਗਾਂ ਹੀ ਸਿਰ, ਓ ਪੱਗਾਂ ਹੀ ਸਿਰ ਫਸਾਏ ਓਏ, ਪੱਗਾਂ 'ਚ ਓਏ।
ਮੋਦੀ ਨੇ ਬੇੜਾ ਹੀ ਗਰਕ,
ਓ ਪੱਗਾਂ ਹੀ ਸਿਰ ਫਸਾਏ ਓਏ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਆਏ ਆਏ, ਇੱਧਰ ਮੂੰਹ ਕਰੋ, ਬਾਹਰ ਕਰੋ। ਪੱਗਾਂ ਹੀ ਸਿਰ ਫਸਾਏ, ਪੱਗਾਂ 'ਚ। ਮੁਰਦਾਬਾਦ, ਮੁਰਦਾਬਾਦ।
ਮੋਦੀ ਨੇ ਜਾਣਾ ਹੈ, ਬੇੜਾ ਹੀ ਗਰਕ ਤੁਹਾਡਾ।
ਮੁਰਦਾਬਾਦ। ਇੱਥੇ ਵਿੱਚ ਵੜੋ ਇੱਕ ਦਾ, ਉਧਰ ਜਾ ਵੀਰ, ਤੂੰ ਪਰਲੇ ਬੰਨੇ ਜਾ ਵੀਰ।